ਰੀਸੈਂਟਲੀ 17 ਨੂੰ ਜਿਹੜੇ ਕੰਪਲੇਨੈਂਟ ਹੈ ਚਰਨਜੀਤ ਸਿੰਘ, ਉਹਨਾਂ ਨਾਲ ਇੱਕ ਇਨਸੀਡੈਂਟ ਵਾਪਰਿਆ ਸੀ, ਜਿਹਦੇ ਵਿੱਚ ਕਿ ਉਹ ਨੰਗਲੀ ਪਿੰਡ ਦੇ ਵਿੱਚ ਆਪਣੇ ਦੋਸਤ ਦੀ ਦੁਕਾਨ ਦੇ ਵਿੱਚ ਨੇੜੇ ਹੀ ਆਪਣੇ ਘਰ ਦੇ ਕੋਲ ਆਪਣੀ ਫਰੈਂਡ ਦੀ ਸ਼ਾਪ ਤੇ ਗਏ ਤੇ ਉਹਨਾਂ ਦੀ ਕਾਰ ਬਾਹਰ ਪਾਰਕ ਸੀਗੀ। ਤੇ ਜਦੋਂ ਉਹ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜੀ ਕਾਰ ਸੀ ਉਹਨਾਂ ਦੀ ਪ੍ਰੈਜ਼ੈਂਟ ਨਹੀਂ ਸੀ ਤੇ ਕੋਈ ਉਹਨੂੰ ਚੋਰੀ ਕਰਕੇ ਲੈ ਗਿਆ ਸੀ। ਤੇ ਇੱਕ ਤਰ੍ਹਾਂ ਦਾ ਇੱਕ ਬਲਾਈਂਡ ਸਾਨੂੰ ਕੇਸ ਮਿਲਿਆ ਸੀਗਾ, ਜਿਹਦੇ ਵਿੱਚ ਕਿ ਸਾਨੂੰ ਇੱਕ ਸਕਸੈਸ ਮਿਲੀ ਹੈ। ਇਹਦੀ ਅਸੀਂ FIR ਤੁਰੰਤ ਰਜਿਸਟਰ ਕੀਤੀ। ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਟੀਮਸ ਨੇ ਇਹਦੇ ਤੇ ਐਕਟ ਕੀਤਾ। SHO ਸਾਹਿਬ ਨੇ ਆਪਣੀ ਪੂਰੀ ਟੀਮ ਲਗਾ ਕੇ ਖੁਦ ਐਫਰਟ ਲੈਂਦੇ ਹੋਏ ਇਸ ਕੇਸ ਨੂੰ 24 ਆਵਰਸ ਦੇ ਵਿੱਚ, I would like to tell you ਕਿ CP ਸਾਹਿਬ ਦੀ ਗਾਈਡੈਂਸ ਦੇ ਅੰਡਰ ਇਹਨਾਂ ਨੇ ਨਾਲ ਦੀ ਨਾਲ ਉਹਨਾਂ ਨੂੰ 24 ਆਵਰਸ ਦੇ ਵਿੱਚ ਅਰੈਸਟ ਕੀਤਾ ਤੇ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ। ਜਿਹੜਾ ਕਿ ਬੰਦਾ ਹੈ, ਅਕਿਊਜ਼ਡ ਹੈਗਾ ਇਸ ਕੇਸ ਦੇ ਵਿੱਚ, ਉਹ ਗੁਰਪ੍ਰੀਤ ਸਿੰਘ, son of Raghubir Singh, village hair ਪਿੰਡ ਦਾ ਹੋਣਾ ਪਾਇਆ ਗਿਆ, ਜਿਹਦੇ ਤੋਂ ਕਿ ਅਸੀਂ ਇਨੋਵਾ ਕਾਰ ਹੈ ਗ੍ਰੇ ਕਲਰ ਦੀ, ਉਹ ਵੀ ਰਿਕਵਰ ਕਰ ਲਈ ਹੈਗੀ ਹੈ ਤੇ ਬੰਦੇ ਨੂੰ ਵੀ ਅਸੀਂ ਅਕਿਊਜ਼ਡ ਨੂੰ ਲਿਆ ਕੇ ਇੱਥੇ ਅਰੈਸਟ ਉਹਦੇ ਤੇ ਇਫੈਕਟ ਕੀਤੀ ਹੈ। ਤੇ I would like to tell you ਕਿ ਅਸੀਂ ਪੂਰੀ ਡੈਡੀਕੇਸ਼ਨ ਦੇ ਨਾਲ ਇਸ ਨੂੰ ਜਲਦੀ ਤੋਂ ਜਲਦੀ ਸੋਲਵ ਕਰਦੇ ਹੋਏ ਵਿਦਇਨ 24 ਆਵਰਸ ਦੇ ਵਿੱਚ ਅਸੀਂ ਇਹ ਟਰੇਸ ਕਰ ਲਈ ਤੇ ਬਹੁਤ ਹੀ ਵਧੀਆ ਐਫਰਟ ਰਿਹਾ SHO ਸਾਹਿਬ ਦਾ ਤੇ ਇਹਨਾਂ ਦੀ ਟੀਮ ਦਾ, ਪੁਲਿਸ ਸਟੇਸ਼ਨ ਸਦਰ ਦਾ।